ਵਾਹਿਗੁਰੂ ਜੀ, ਅੱਜ ਆਪਾਂ ਤੁਹਾਨੂੰ ਇੱਕ ਅਜਿਹਾ ਗੁਰੂ ਘਰ ਦਿਖਾਉਣ ਜਾ ਰਹੇ ਹਾਂ ਜਿੱਥੇ ਆਣ ਕੇ ਤੁਹਾਡੇ ਸਰੀਰ ਤੋਂ ਭੋਰੀਆਂ ਤੇ ਮੌਗੇ ਠੀਕ ਹੋ ਜਾਣਗੇ। ਇੱਥੇ ਆਣ ਕੇ ਜੇ ਤੁਸੀਂ ਸੁੱਖ ਕਰੋਗੇ ਆਪਣੇ ਬੱਚੇ ਦੇ ਲਈ, ਜੇ ਤੁਹਾਡਾ ਬੱਚਾ ਵਾਧਾ ਫੁੱਲਦਾ ਨਹੀਂ ਹੈ ਤੇ ਤੁਹਾਡਾ ਬੱਚਾ ਵੀ ਵਧਣ ਫੁੱਲਣ ਲੱਗ ਪਵੇਗਾ। ਯਾਰੋ, ਇਸ ਗੁਰੂ ਘਰ ਆਣ ਕੇ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋਵੇਗੀ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਰਜੀਤ ਸਿੰਘ ਜੈਲਦਾਰ ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਾਬਾ ਕਾਹਨ ਸਿੰਘ ਦੇ। ਜਦੋਂ ਤੁਸੀਂ ਇਸ ਗੁਰੂ ਘਰ ਆਓਗੇ ਤਾਂ ਜੇ ਤੁਸੀਂ ਗੱਡੀ ਜਾਂ ਮੋਟਰਸਾਈਕਲ ਤੇ ਆਏ ਹੋ ਤਾਂ ਇਸ ਗੇਟ ਦੇ ਅੰਦਰ ਤੁਹਾਨੂੰ ਗੱਡੀ ਮੋਟਰਸਾਈਕਲ ਲਾਉਣਾ ਪਵੇਗਾ। ਆ ਸਾਈਡ ਤੇ ਤੁਸੀਂ ਆਪਣੇ ਜੋੜੇ ਰੱਖ ਸਕਦੇ ਹੋ। ਸੋ ਜੇ ਤੁਹਾਡੇ ਸਰੀਰ ਤੇ ਮੌਕੇ ਜਾਂ ਭੋਰੀਆਂ ਨੇ ਤਾਂ ਤੁਹਾਨੂੰ ਸਾਹਮਣੇ ਸਰੋਵਰ 'ਚ ਜਾ ਕੇ ਇਸ਼ਨਾਨ ਕਰਨਾ ਪਵੇਗਾ। ਯਾਰੋ, ਇਸ ਸਰੋਵਰ 'ਚ ਤੁਸੀਂ ਆਪਣੇ ਉਸ ਬੱਚੇ ਨੂੰ ਵੀ ਇਸ਼ਨਾਨ ਕਰਵਾ ਸਕਦੇ ਹੋ ਜਿਹੜਾ ਤੁਹਾਡਾ ਬੱਚਾ ਵਾਧਾ ਫੁੱਲਦਾ ਨਹੀਂ ਹੈ। ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਗ੍ਹਾ ਬਾਬਾ ਕਾਹਨ ਸਿੰਘ ਦੀ। ਯਾਰੋ, ਇੱਥੇ ਆ ਦਰਖਤ ਲੱਗਾ ਹੋਇਆ ਏ ਜਿੱਥੇ ਪੰਛੀ ਰਹਿੰਦੇ ਆ। ਬਹੁਤ ਹੀ ਵਧੀਆ ਗੱਲ ਆ ਕਿ ਗੁਰੂ ਘਰ 'ਚ ਇਵੇਂ ਦਰਖਤ ਲਾਇਆ ਹੋਇਆ ਹੈ, ਪੰਛੀਆਂ ਦੇ ਆਲਣੇ ਬਣੇ ਹੋਏ ਆ। ਇੱਥੇ ਇੱਕ ਪੁਰਾਣਾ ਖੂਹ ਵੀ ਆ। ਇਸ਼ਨਾਨ ਕਰਨ ਤੋਂ ਬਾਅਦ ਬਾਬਾ ਕਾਹਨ ਸਿੰਘ ਦੀ ਇਸ ਜਗ੍ਹਾ ਤੇ ਤੁਹਾਨੂੰ ਮੱਥਾ ਟੇਕਣਾ ਪਵੇਗਾ। ਜੇ ਤੁਹਾਡੇ ਸਰੀਰ ਤੇ ਭੋਰੀਆਂ ਜਾਂ ਮੌਕੇ ਆ, ਤੁਸੀਂ ਇੱਥੇ ਮੱਥਾ ਟੇਕ ਕੇ ਬਾਬੇ ਅੱਗੇ ਅਰਦਾਸ ਕਰ ਸਕਦੇ ਹੋ। ਫਿਰ ਜਦੋਂ ਤੁਹਾਡੀ ਅਰਦਾਸ ਪੂਰੀ ਹੋ ਜਾਂਦੀ ਹੈ, ਤੁਹਾਡੇ ਰੋਗ ਠੀਕ ਹੋ ਜਾਂਦੇ ਆ, ਤੇ ਫਿਰ ਲੋਕ ਇੱਥੇ ਲੂਣ ਤੇ ਝਾੜੂ ਚੜਾਉਂਦੇ ਆ। ਤੇ ਜਿਨ੍ਹਾਂ ਨੇ ਆਪਣੇ ਬੱਚਿਆਂ ਲਈ ਅਰਦਾਸ ਕੀਤੀ ਹੁੰਦੀ ਹੈ, ਜਿਨ੍ਹਾਂ ਦੇ ਬੱਚੇ ਵਾਧੇ ਫੁੱਲਦੇ ਨਹੀਂ ਆ, ਉਹ ਫਿਰ ਇੱਥੇ ਭੜੋਲੀਆਂ ਚੜਾਉਂਦੇ ਆ। ਬਾਬਾ ਕਾਹਨ ਸਿੰਘ ਤੇ ਰੋਜ਼ ਸਵੇਰੇ ਸ਼ਾਮ ਪਾਠ ਵੀ ਹੁੰਦਾ ਏ। ਤੁਸੀਂ ਇੱਥੇ ਆਣ ਕੇ ਮਹਾਰਾਜ ਦੀ ਬੀੜ ਨੂੰ ਮੱਥਾ ਟੇਕੋ ਤੇ ਗੁਰੂ ਦਾ ਪਾਠ ਸੁਣੋ। ਵੈਸੇ ਤਾਂ ਲੋਕ ਆਪਣੀ ਸਰਧਾ ਅਨੁਸਾਰ ਰੋਜ਼ ਹੀ ਇੱਥੇ ਆਉਂਦੇ ਆ, ਪਰ ਤੁਸੀਂ ਹੋ ਸਕੇ ਤਾਂ ਐਤਵਾਰ ਆਓ, ਕਿਉਂਕਿ ਐਤਵਾਰ ਸਵੇਰੇ ਸ਼ਾਮ ਨੂੰ ਜ਼ਿਆਦੀ ਸੰਗਤ ਆਉਂਦੀ ਏ। ਜੇ ਆਪਾਂ ਹੁਣ ਐਡਰੈਸ ਦੀ ਗੱਲ ਕਰੀਏ ਤਾਂ ਇਸ ਗੁਰੂ ਘਰ ਆਉਣ ਦੇ ਲਈ ਤੁਹਾਨੂੰ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਸੱਲੋਪੁਰ ਆਉਣਾ ਪਵੇਗਾ, ਜਿਹੜਾ ਪਿੰਡ ਕਾਹਨੂਵਾਨ, ਚੱਕ ਸ਼ਰੀਫ ਤੇ ਭੈਣੀ ਮੀਆਂ ਦੇ ਨਜ਼ਦੀਕ ਪੈਂਦਾ ਹੈ। ਸੋ ਤੁਸੀਂ ਵੀ ਇਸ ਗੁਰੂ ਘਰ ਜ਼ਰੂਰ ਆਓ ਤੇ ਆਪਣੇ ਦੁੱਖ ਰੋਗ ਦੂਰ ਕਰੋ। ਸੋ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ ਤੇ ਵੀਡੀਓ ਨੂੰ ਹੋਰਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।